ਕਾਂਡ 40ਵਾਂ। ਸਭ ਤੋਂ ਦ੍ਰਿੜ ਤੇ ਤਾਕਤਵਰ ਆਦਮੀ ਵੀ ਸੁਭਾਗ ਦੇ ਅਚਾਨਕੀ ਵਾਰ ਨੂੰ ਨਾ ਸਹਾਰ ਕੇ ਬੇਹੋਸ਼ ਹੋ ਜਾਂਦਾ ਹੈ। ਜਦ ਟੌਮ ਨੂੰ ਹੋਸ਼ ਆਈ ਤਾਂ ਉਸ ਨੇ ਆਪਣੇ ਆਪ ਨੂੰ ਇੱਕ ਸ਼ਾਹੀ ਆਰਾਮ ਕੁਰਸੀ ਤੇ ਲੇਟਿਆ ਵੇਖਿਆ। ਉਹ ਕੁਰਸੀ ਇੱਕ ਮਹੱਲ ਦੇ ਸਜੇ ਹੋਏ ਕਮਰੇ ਵਿੱਚ ਸੀ। ਕਮਰੇ ਦੇ ਫਰਸ਼, ਕੰਧਾਂ ਅਤੇ ਛੱਤ ਉੱਤੇ ਹਰੀ ਮਖਮਲ ਲੱਗੀ ਹੋਈ ਸੀ। ਹੇਠਲਾ ਕਾਲੀਨ ਵੀ ਮਖਮਲੀ ਸੀ। ਉਸ ਦੇ ਪਾਸੇ ਨੰਗੇ ਸਿਰ ਵਾਲਾ ਇੱਕ ਆਦਮੀ ਖੜ੍ਹਾ ਸੀ। ਇਹ ਉਹੀ ਸੀ ਜਿਹੜਾ ਚੋਗਾ ਪਹਿਨੀ ਸਾਊਥਵਰਕ ਜੇਲ੍ਹ ਵਿੱਚ ਥੰਮ੍ਹ ਦੇ ਪਿੱਛੋਂ ਨਿਕਲਿਆ ਸੀ। ਕੁਰਸੀ ਦੇ ਦੋਹੀਂ ਪਾਸੀਂ ਦੋ ਟੇਬਲ ਰੱਖੇ ਹੋਏ ਸਨ ਤੇ ਦੋਹਾਂ ਉੱਤੇ ਮੋਮਬੱਤੀਆਂ ਵਾਲੇ ਸੁਨਹਿਰੀ ਸ਼ਮਾਦਾਨ ਜਗ ਰਹੇ ਸਨ। ਇਹਨਾਂ ਵਿੱਚੋਂ ਇੱਕ ਟੇਬਲ ਉੱਤੇ ਕੁਝ ਕਾਗਜ਼ ਪੱਤਰ ਤੇ ਇੱਕ ਛੋਟੀ ਜਿਹੀ ਪੇਟੀ ਰੱਖੀ ਹੋਈ ਸੀ। ਦੂਜੇ ਉੱਤੇ ਕਈ ਤਰ੍ਹਾਂ ਦੀ ਸ਼ਰਾਬ ਤੇ ਨਾਸ਼ਤੇ ਦਾ ਸਾਮਾਨ ਚਾਂਦੀ ਦੀਆਂ ਤਸ਼ਤਰੀਆਂ ਵਿੱਚ ਸਜਾਇਆ ਹੋਇਆ ਸੀ। ਇਸ ਮਹੱਲ ਵਿੱਚ ਕੌਣ ਰਹਿੰਦਾ ਹੋਵੇਗਾ? ਇਹ ਸਭ ਖਾਤਰਦਾਰੀ ਕਿਹੜੇ ਸੁਭਾਗੇ ਲਈ ਹੈ? ਟੌਮ ਸੋਚਣ ਲੱਗਾ, ਕਿਉਂਕਿ ਉਹ ਅਜੇ ਅੱਧ ਨੀਂਦੇ ਦੀ ਹਾਲਤ ਵਿੱਚ ਸੀ। ਉਸ ਦਾ ਸਿਰ ਭਾਰਾ ਭਾਰਾ ਸੀ। ਉਸ ਦੇ ਮੂੰਹੋਂ ਨਿਕਲਿਆ, "ਮੈਂ ਕਿੱਥੇ ਹਾਂ?" ਸਾਹਮਣੇ ਖੜੋਤਾ ਉਹ ਨੰਗੇ ਸਿਰ ਵਾਲਾ ਬੋਲਿਆ, "ਮਾਈ ਲਾਰਡ, ਤੁਸੀਂ ਆਪਣੇ ਮਹੱਲ ਵਿੱਚ ਹੋ।" ਬੇਹੋਸ਼ੀ ਵਿੱਚ ਡੁੱਬੇ ਹੋਏ ਆਦਮੀ ਨੂੰ ਹੋਸ਼ ਦੀ ਸਤ੍ਹਾ ਉੱਤੇ ਆਉਂਦਿਆਂ ਕੁਝ ਸਮਾਂ ਲੱਗਦਾ ਹੈ। ਟੌਮ ਨੂੰ ਅਚੇਤਤਾ ਦੇ ਡੂੰਘੇ ਟੋਏ ਵਿੱਚ ਸੁੱਟ ਦਿੱਤਾ ਗਿਆ ਸੀ। ਸਾਡਾ ਪੈਰ ਅਗਿਆਤ ਡੂੰਘਾਈਆਂ ਵਿੱਚ ਝਟਪਟ ਜੰਮ ਨਹੀਂ ਸਕਦਾ। ਫੌਜਾਂ ਦੀ ਨੱਠ ਭੱਜੀ ਵਾਂਗ ਹੀ ਖ਼ਿਆਲਾਂ ਦੀ ਨੱਠੇ ਭੱਜੀ ਹੁੰਦੀ ਹੈ। ਉਹਨਾਂ ਨੂੰ ਇੱਕਦਮ ਇਕੱਠਿਆਂ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਚਪਟਾ ਪੱਥਰ ਪਾਣੀ ਉੱਤੇ ਸੁੱਟਣ ਨਾਲ ਉਛਲਦਾ ਰਹਿ ਜਾਂਦਾ ਹੈ, ਉਸੇ ਤਰ੍ਹਾਂ ਟੌਮ ਇੱਕ ਅਚਰਜ ਦੀ ਸਤ੍ਹਾ ਉੱਤੇ ਰੁਲਕਦਾ ਜਾ ਰਿਹਾ ਸੀ। ਡਚੇਜ਼ ਦੀ ਪ੍ਰੇਮ ਚਿੱਠੀ ਤੋਂ ਬਾਅਦ ਸਾਊਥਵਰਕ ਜੇਲ੍ਹ ਦੀ ਕਾਲ ਕੋਠੜੀ ਦਾ ਭੇਤ ਉਸ ਦੇ ਸਾਹਮਣੇ ਆਇਆ। ਜਦ ਭਾਗਾਂ ਦੇ ਅਚਰਜ ਦਾ ਮੁੱਢ ਪੁੱਜਦਾ ਹੈ ਤਾਂ ਦਿਲ ਨੂੰ ਇੱਕ ਤਰ੍ਹਾਂ ਦੀਆਂ ਸੱਟਾਂ ਤੇ ਸੱਟਾਂ ਲੱਗਦੀਆਂ ਮਾਲੂਮ ਹੁੰਦੀਆਂ ਹਨ। ਅੰਧਕਾਰ ਦੇ ਫਾਟਕ ਇੱਕ ਵਾਰੀ ਖੁੱਲ੍ਹਣ ਦੀ ਦੇਰ ਹੁੰਦੀ ਹੈ ਕਿ ਵਿਸ਼ਾਲ ਮੂਰਤਾਂ ਦੀ ਭੀੜ ਲੱਗ ਜਾਂਦੀ ਹੈ। ਅਚਰਜ ਵੀ ਮੁਸੀਬਤ ਵਾਂਗ ਕਦੇ ਇਕੱਲਾ ਨਹੀਂ ਆਉਂਦਾ। ਟੌਮ ਨੂੰ ਜੋ ਕੁਝ ਹੋ ਰਿਹਾ ਸੀ, ਇਸ ਦੀ ਉਹਨੂੰ ਸਮਝ ਨਹੀਂ ਸੀ ਆਉਂਦੀ। ਡਿੱਗਦੇ ਹੋਏ ਖੰਡਰ ਤੋਂ ਉੱਡਦੇ ਘੱਟੇ ਵਾਂਗ ਡੂੰਘੀ ਵਿਆਕੁਲਤਾ ਮਨ ਵਿੱਚ ਇੱਕ ਤਰ੍ਹਾਂ ਦੀ ਧੁੰਦ ਜਿਹੀ ਪੈਦਾ ਕਰ ਦਿੰਦੀ ਹੈ।
ਇਸ ਧੁੰਦ ਦੇ ਕਾਰਨ ਟੌਮ ਨੂੰ ਹਰ ਚੀਜ਼ ਅਧੂਰੀ ਤੇ ਧੁੰਦਲੀ ਦਿਸਦੀ ਸੀ। ਟੌਮ ਦੀਆਂ ਅੱਖਾਂ ਖੁੱਲ੍ਹੀਆਂ ਸਨ, ਪਰ ਕਿਸੇ ਸੁਪਨੇ ਜਿਹੇ ਵਿੱਚ ਟਿਕ-ਟਿਕੀ ਬੰਨ੍ਹੀ ਖੜ੍ਹੀਆਂ ਸਨ, ਮਾਨੋ ਉਹ ਇਹ ਵੇਖਣ ਦਾ ਯਤਨ ਕਰ ਰਹੀਆਂ ਹੋਣ ਕਿ ਇਸ ਦੀ ਤਹਿ ਥੱਲੇ ਕੀ ਹੈ। ਸਾਊਥਵਰਕ ਦੀ ਭਿਅੰਕਰ ਕਾਲ ਕੋਠੜੀ ਵਿੱਚ ਪਹੁੰਚ ਕੇ ਟੌਮ ਨੂੰ ਡਰ ਹੋਇਆ ਸੀ ਕਿ ਉਸ ਦੇ ਗਲੇ ਵਿੱਚ ਕੈਦੀ ਦਾ ਤੌਕ ਪਾਇਆ ਜਾਵੇਗਾ, ਪਰ ਉਸ ਨੂੰ ਇਸ ਬਦਲੇ ਮਿਲਿਆ ਲਾਰਡ ਦਾ ਮੁਕਟ। ਇਹ ਕੀਕਣ ਹੋਇਆ? ਟੌਮ ਜਿਸ ਤੋਂ ਡਰਦਾ ਸੀ ਤੇ ਜੋ ਕੁਝ ਹੋ ਗਿਆ ਸੀ, ਉਹਨਾਂ ਦੋਹਾਂ ਦੇ ਵਿੱਚ ਸਮੇਂ ਦਾ ਜ਼ਰਾ ਵੀ ਫਰਕ ਨਹੀਂ ਸੀ। ਇੱਕ ਦੇ ਥਾਂ ਦੂਜਾ ਬਹੁਤ ਛੇਤੀ ਆ ਗਿਆ। ਇਹ ਵਿਰੋਧੀ ਲੀਲਾਂ ਇੱਕ ਦੂਜੀ ਨਾਲ ਬਿਲਕੁਲ ਜੁੜੀਆਂ ਸਨ। ਟੌਮ ਨੇ ਆਪਣੇ ਆਪ ਨੂੰ ਟਟੋਲਿਆ ਅਚਰਜ ਦੀ ਹਾਲਤ ਵਿੱਚ। ਪਹਿਲਾਂ ਤਾਂ ਅਸੀਂ ਇਸ ਗੱਲ ਦਾ ਨਿਸ਼ਚਾ ਕਰਨਾ ਚਾਹੁੰਦੇ ਹਾਂ ਕਿ ਸਾਡੇ ਆਸ-ਪਾਸ ਦੀਆਂ ਚੀਜ਼ਾਂ ਅਸਲ ਵਿੱਚ ਹਨ। ਫਿਰ ਅਸੀਂ ਆਪਣੇ ਆਪ ਨੂੰ ਟਟੋਲਦੇ ਹਾਂ ਕਿ ਇਸ ਗੱਲ ਦਾ ਨਿਸ਼ਚਾ ਕਰਨ ਲਈ ਅਸੀਂ ਆਪ ਵੀ ਅਸਲ ਵਿੱਚ ਹਾਂ ਕਿ ਨਹੀਂ। ਸਾਹਮਣੇ ਖੜ੍ਹੇ ਆਦਮੀ ਦੇ ਸ਼ਬਦ ਸੁਣ ਕੇ ਟੌਮ ਨੂੰ ਇਹ ਤਾਂ ਨਿਸ਼ਚਾ ਹੋ ਗਿਆ ਕਿ ਇਹ ਸ਼ਬਦ ਉਸ ਨੇ ਕਹੇ ਹਨ, ਪਰ ਉਹ ਆਪ ਹੀ ਕੋਈ ਦੂਸਰਾ ਸੀ। ਉਹ ਜਿਹੜਾ ਸਧਾਰਨ ਕੱਪੜੇ ਪਹਿਨ ਕੇ ਆਇਆ ਸੀ, ਇਸ ਵੇਲੇ ਉਹਦੇ ਸਰੀਰ 'ਤੇ ਨਹੀਂ ਸਨ। ਉਹਨਾਂ ਦੀ ਥਾਂ ਰੂਪਹਿਰੀ ਜ਼ਰੀ ਦਾ ਕੋਟ ਤੇ ਉਸ ਦੇ ਉੱਤੇ ਇੱਕ ਮਖਮਲ ਦਾ ਸੁਨਹਿਰੀ ਜ਼ਰੀਦਾਰ ਪੂਰਾ ਕੋਟ ਸੀ। ਵੈਸਟਕੋਟ ਦੀ ਜੇਬ ਉਸ ਨੂੰ ਭਾਰੀ-ਭਾਰੀ ਮਾਲੂਮ ਹੋਈ। ਉਸ ਦੇ ਪੈਰਾਂ ਵਿੱਚ ਪਾਟੇ ਹੋਏ ਬੂਟਾਂ ਦੇ ਥਾਂ ਬੜੇ ਵਡਮੁੱਲੇ, ਹਲਕੇ ਤੇ ਚਮਕਦਾਰ ਸਲੀਪਰ ਸਨ। ਉਹ ਆਦਮੀ ਨੇ ਫਿਰ ਕਹਿਣਾ ਸ਼ੁਰੂ ਕੀਤਾ, "ਮਾਈ ਲਾਰਡ, ਆਪ ਇਹ ਚੇਤੇ ਰੱਖਣ ਦੀ ਕਿਰਪਾ ਕਰੋਗੇ ਕਿ ਦਾਸ ਦਾ ਨਾਂ ਵਾਰਕਿਲਫੀਡਰੋ ਹੈ। ਮੈਂ ਐਡਮਿਰਾਲਟੀ ਵਿੱਚ ਇੱਕ ਅਹੁਦੇਦਾਰ ਹਾਂ। ਮੈਂ ਹੀ ਉਹ ਹਾਰਡ ਕਵਾਨਨ ਦੇ ਨਾਂ ਵਾਲੀ ਬੋਤਲ ਖੋਲ੍ਹੀ ਸੀ ਤੇ ਉਸ ਵਿੱਚੋਂ ਆਪ ਦੇ ਸੁਭਾਗ ਨੂੰ ਬਾਹਰ ਕੱਢਿਆ ਸੀ।" ਟੌਮ ਨੇ ਵਾਰਕਿਲਫੀਡਰੋ ਦੇ ਚਿਹਰੇ ਉੱਤੇ ਆਪਣੀ ਨਜ਼ਰ ਜਮਾ ਲਈ। ਵਾਰਕਿਲਫੀਡਰੋ ਦਾ ਬੋਲਣਾ ਜਾਰੀ ਰਿਹਾ, "ਮਾਈ ਲਾਰਡ, ਇਸ ਮਹੱਲ ਤੋਂ ਛੁੱਟ ਹੰਟਰਵੈਲ ਹਾਊਸ ਵੀ, ਜਿਹੜਾ ਕਿ ਇਸ ਤੋਂ ਵੱਡਾ ਹੈ, ਆਪ ਦਾ ਹੈ। ਕਲੈਨਚਾਰਲੀ ਇਸਟੇਟ ਦੇ ਮਾਲਕ ਵੀ ਆਪ ਹੀ ਹੋ। ਉਸੇ ਤੋਂ ਆਪ ਦੀ ਪਦਵੀ ਚਲਦੀ ਹੈ। ਉਹ ਬਾਦਸ਼ਾਹ ਕੈਸਲ ਐਡਵਰਡ ਦੀ ਐਲਰਡ ਦੇ ਜ਼ਮਾਨੇ ਵਿੱਚ ਕਿਲ੍ਹਾ ਸੀ। ਆਪ ਦੇ ਅਧਿਕਾਰ ਵਿੱਚ ਸਣੇ ਬਹੁਤ ਸਾਰੇ ਪਿੰਡਾਂ ਤੇ ਆਬਾਦੀਆਂ ਦੇ 19 ਜ਼ਿਲ੍ਹੇ ਹਨ। ਇਸ ਤਰ੍ਹਾਂ ਇੱਕ ਭਾਰੀ ਜ਼ਿੰਮੇਦਾਰ ਤੇ ਲਾਰਡ ਦੀ ਹੈਸੀਅਤ ਵਿੱਚ ਆਪ ਦੇ ਝੰਡੇ ਥੱਲੇ 80,000 ਮੁਲਾਜ਼ਮ ਤੇ ਕਾਸ਼ਤਕਾਰ ਆ ਜਾਂਦੇ ਹਨ। ਕਲੈਨਚਾਰਲੀ ਇਸਟੇਟ ਵਿੱਚ ਆਪ ਦੀ ਪਦਵੀ ਦਰਜਾ ਅੱਵਲ ਸ਼ਰੀਫ ਦੀ ਹੈ ਤੇ ਆਪ ਇੱਕ ਵੱਡੀ ਅਦਾਲਤ ਦੇ ਨਿਆਂਕਾਰੀ ਹਾਕਮ ਹੋ। ਬਾਦਸ਼ਾਹ ਨੂੰ ਕੋਈ ਐਸਾ ਅਧਿਕਾਰ ਪ੍ਰਾਪਤ ਨਹੀਂ ਜਿਹੜਾ ਆਪ ਨੂੰ ਨਾ ਹੋਵੇ। ਬਿਨਾਂ ਸਿੱਕਾ ਚਲਾਣ ਤੋਂ ਨਾਰਥੰਬਰਲੈਂਡ ਦੇ ਪੁਰਾਣੇ ਅਧਿਕਾਰ ਪੱਤਰਾਂ ਵਿੱਚ ਆਪ ਦੀ ਪਦਵੀ ਰਾਜਕੁਮਾਰ ਦੀ ਮੰਨੀ ਗਈ ਹੈ। ਇਸ ਤੋਂ ਛੁੱਟ ਪੈਨੇਥ ਚੇਜ਼ ਨਾਮੇ ਸੂਬਾ ਸਾਰੇ ਦਾ ਸਾਰਾ ਆਪ ਦਾ ਹੈ, ਜਿਸ ਦੇ ਪਹਾੜੀ ਇਲਾਕੇ ਵਿੱਚ ਇੱਕ ਪੁਰਾਣਾ ਸ਼ਹਿਰ ਆਬਾਦ ਹੈ, ਜਿਸ ਦਾ ਨਾਂ ਮੋਈਲੈਨਲੀ ਹੈ। ਇਹਨਾਂ ਸਭਨਾਂ ਤੋਂ ਆਪ ਦੀ ਆਮਦਨੀ 40,000 ਪਾਉਂਡ ਸਾਲਾਨਾ ਹੈ। ਜਦ ਬਾਰਕਿਲਫੀਡਰੋ ਬੋਲ ਰਿਹਾ ਸੀ ਤਾਂ ਟੌਮ ਭੂਤਕਾਲ ਨੂੰ ਯਾਦ ਕਰ ਰਿਹਾ ਸੀ। ਬਾਰਕਿਲਫੀਡਰੋ ਦੇ ਕਹੇ ਹੋਏ ਸਭ ਨਾਵਾਂ ਨੂੰ ਟੌਮ ਜਾਣਦਾ ਸੀ। ਜਿਸ ਹਰੀ ਗੱਡੀ ਵਿੱਚ ਉਸ ਦੀ ਬਾਲ ਵਰੇਸ ਕੀਤੀ ਸੀ, ਉਸ ਦੇ ਤਖ਼ਤਿਆਂ ਉੱਤੇ ਇਹ ਸਭ ਨਾਂ ਥਾਂ ਲਿਖੇ ਹੋਏ ਸਨ ਤੇ ਸਦਾ ਉਹਨਾਂ ਨੂੰ ਵੇਖਦੇ ਰਹਿਣ ਕਰਕੇ ਟੌਮ ਨੂੰ ਇਹ ਸਾਰੇ ਲਗਭਗ ਜ਼ਬਾਨੀ ਯਾਦ ਹੋ ਗਏ ਸਨ। ਜਦ ਉਹ ਪਹਿਲਾਂ ਪਹਿਲ ਵੈਮਥ ਵਿਖੇ ਗ੍ਰੀਨ ਬਾਕਸ ਵਿੱਚ ਪਹੁੰਚਿਆ ਸੀ ਤਾਂ ਉਸ ਦੀ ਇਸ ਮਿਲਣ ਵਾਲੀ ਜਾਇਦਾਦ ਦੀ ਸੂਚੀ ਉੱਥੇ ਮੌਜੂਦ ਸੀ। ਪਹਿਲੀ ਸਵੇਰ ਨੂੰ ਜਦ ਉਹ ਬਾਲਕ ਟੌਮ ਜਾਗਿਆ ਸੀ ਤਾਂ ਸਭ ਤੋਂ ਪਹਿਲਾਂ ਉਸ ਦੀਆਂ ਨਿੰਦਰਾਈਆਂ ਅੱਖਾਂ ਨੇ ਜਿਨ੍ਹਾਂ ਅੱਖਰਾਂ ਨੂੰ ਵੇਖਿਆ ਸੀ, ਉਹ ਉਸ ਦੀ ਪਦਵੀ ਤੇ ਜਾਇਦਾਦ ਬਾਰੇ ਹੀ ਸਨ। ਇੱਕ ਤਮਾਸ਼ੇ ਦਾ ਮਸਖ਼ਰਾ, ਜਿਹੜਾ ਦਿਨ ਰਾਤ ਸ਼ਹਿਰੋਂ ਸ਼ਹਿਰ ਤੇ ਪਿੰਡੋਂ ਪਿੰਡ ਭਟਕਦਾ ਹੋਇਆ ਲੋਕਾਂ ਦੇ ਟੁੱਟੇ ਹੋਏ ਪੈਸਿਆਂ ਤੇ ਟੁਕੜਿਆਂ ਉੱਤੇ ਪੂਰੇ 15 ਵਰ੍ਹੇ ਨਿਰਬਾਹ ਕਰਦਾ ਆਇਆ ਸੀ, ਉਸ ਦੀ ਕਰੋੜਾਂ ਦੀ ਮਾਲਕੀ ਦਾ ਸੂਚੀ ਪੱਤਰ ਵੀ ਬਰਾਬਰ 15 ਵਰ੍ਹੇ ਉਸ ਦੀਆਂ ਅੱਖਾਂ ਸਾਹਮਣੇ ਲਟਕਦਾ ਰਿਹਾ ਸੀ। ਕਿਸਮਤ ਦੇ ਰੰਗ ਨਿਆਰੇ ਹਨ। ਬਾਰਕਿਲਫੀਡਰੋ ਨੇ ਟੇਬਲ ਉੱਤੇ ਰੱਖੀ ਹੋਈ ਪੇਟੀ ਨੂੰ ਉਂਗਲ ਨਾਲ ਛੂਹ ਕੇ ਕਿਹਾ, "ਮਾਈ ਲਾਰਡ, ਇਸ ਪੇਟੀ ਵਿੱਚ 2000 ਪਾਉਂਡ ਹਨ। ਇਹ ਸ਼੍ਰੀਮਤੀ ਮਹਾਰਾਣੀ ਜੀ ਨੇ ਆਪ ਦੀਆਂ ਹੁਣ ਦੀਆਂ ਲੋੜਾਂ ਲਈ ਭੇਜੇ ਹਨ।" ਟੌਮ ਬੋਲਿਆ, "ਇਹ ਮੇਰੇ ਪਿਤਾ ਉਰਸਜ਼ ਲਈ ਹਨ।" ਬਾਰਕਿਲਫੀਡਰੋ ਬੋਲਿਆ, "ਮਾਈ ਲਾਰਡ, ਇਹੋ ਹੋਵੇਗਾ। ਉਰਸਜ਼ ਟੈਡਕਾਸਟਰ ਸਰਾਂ ਵਿੱਚ ਹੈ। ਕੋਇਫ ਦਾ ਸਾਰਜੈਂਟ, ਜਿਹੜਾ ਸਾਡੇ ਨਾਲ ਆਇਆ ਸੀ, ਇਹਨਾਂ ਨੂੰ ਉਸ ਪਾਸ ਲੈ ਜਾਵੇਗਾ।" ਟੌਮ ਬੋਲਿਆ, "ਨਹੀਂ, ਮੈਂ ਆਪ ਲੈ ਜਾਵਾਂਗਾ।" ਬਾਰਕਿਲਫੀਡਰੋ ਦੀ ਮੁਸਕਰਾਹਟ ਅਲੋਪ ਹੋ ਗਈ ਤੇ ਉਹ ਬੋਲਿਆ, "ਇਹ ਮੁਸ਼ਕਲ ਹੈ ਮਾਈ ਲਾਰਡ, ਕਿਉਂਕਿ ਆਪ ਇਸ ਵੇਲੇ ਲੰਦਨ ਤੋਂ 20 ਮੀਲ ਦੀ ਦੂਰੀ ਤੇ ਹੋ। ਇਹ ਆਪ ਦਾ ਦਰਬਾਰੀ ਮਹੱਲ ਕਾਰਲੀਅਨ ਲਾਜ ਹੈ, ਜੋ ਕਿ ਵਿੰਡਸਰ ਦੇ ਸ਼ਾਹੀ ਮਹੱਲ ਨਾਲ ਲੱਗਦਾ ਹੈ। ਅਜੇ ਤੀਕ ਕਿਸੇ ਨੂੰ ਪਤਾ ਨਹੀਂ ਕਿ ਆਪ ਇੱਥੇ ਹੋ। ਆਪ ਨੂੰ ਸਾਊਥਵਰਕ ਜੇਲ੍ਹ ਦੇ ਫਾਟਕ ਤੋਂ ਬੰਦ ਗੱਡੀ ਵਿੱਚ ਇੱਥੇ ਲਿਆਂਦਾ ਗਿਆ ਹੈ।
ਜਿਨ੍ਹਾਂ ਨੌਕਰਾਂ ਨੇ ਆਪ ਜੀ ਨੂੰ ਇੱਥੇ ਪਹੁੰਚਾਇਆ ਹੈ, ਉਹਨਾਂ ਨੂੰ ਵੀ ਨਹੀਂ ਪਤਾ ਕਿ ਆਪ ਕੌਣ ਹੋ। ਉਹ ਕੇਵਲ ਮੈਨੂੰ ਜਾਣਦੇ ਹਨ ਤੇ ਇੰਨਾ ਹੀ ਉਹਨਾਂ ਲਈ ਕਾਫ਼ੀ ਹੈ। ਇਸ ਮਹੱਲ ਵਿੱਚ ਕੁਝ ਹੋਰ ਲੋਕ ਵੀ ਹਨ, ਪਰ ਉਹਨਾਂ ਦੇ ਜਾਗਣ ਦਾ ਸਮਾਂ ਅਜੇ ਨਹੀਂ ਹੋਇਆ। ਇਸ ਲਈ ਆਪ ਨੂੰ ਕੁਝ ਗੱਲਾਂ ਸਮਝਾਣ ਦਾ ਮੈਨੂੰ ਮੌਕਾ ਮਿਲ ਗਿਆ ਹੈ। ਮੈਂ ਸੰਖੇਪ ਵਿੱਚ ਹੀ ਕਹਾਂਗਾ, ਮੈਨੂੰ ਮਹਾਰਾਣੀ ਨੇ ਹੁਕਮ ਦੇ ਕੇ ਭੇਜਿਆ ਹੈ। ਇਹ ਕਹਿੰਦਾ ਹੋਇਆ ਉਹ ਪੇਟੀ ਦੇ ਕੋਲ ਪਏ ਹੋਏ ਕਾਗਜ਼ਾਂ ਨੂੰ ਫਰੋਲਣ ਲੱਗਾ ਤੇ ਫਿਰ ਬੋਲਿਆ, "ਮਾਈ ਲਾਰਡ, ਇਹ ਲਓ ਆਪ ਦੀ ਲਾਰਡਸ਼ਿਪ ਦੀ ਸਨਦ ਤੇ ਆਪ ਦੀਆਂ ਅੱਠਾਂ ਰਿਆਸਤਾਂ ਦੇ ਪੱਟੇ ਤੇ ਇਹ ਆਪ ਦੇ ਅਧਿਕਾਰ ਪੱਤਰ ਹਨ। ਇਹ ਆਪ ਦੇ ਮਸੂਲ ਚੁੰਗੀ ਤੇ ਆਮਦਨ ਦੇ ਚਿੱਠੇ ਹਨ ਤੇ ਇਹ ਹਨ ਆਪ ਦੀਆਂ ਜਾਗੀਰਾਂ, ਜ਼ਿਮੀਂਦਾਰੀ ਰਿਆਸਤਾਂ ਤੇ ਪੱਤੀਦਾਰੀ ਆਦਿ ਦੇ ਨਕਸ਼ੇ ਨਾਲੇ ਪਟੇ। ਉਹ ਸਾਹਮਣੀ ਅਲਮਾਰੀ ਵਿੱਚ ਆਪ ਦੇ ਦੋ ਤਾਜ ਹਨ, ਇੱਕ ਅਰਲ ਦੀ ਹੈਸੀਅਤ ਦਾ, ਦੂਜਾ ਮਾਰਕੁਇਸ ਦੀ ਹੈਸੀਅਤ ਦਾ। ਤੇ ਔਸ ਅਲਮਾਰੀ ਵਿੱਚ ਆਪ ਦੀਆਂ ਪੁਸ਼ਾਕਾਂ ਹਨ। ਕੱਲ੍ਹ ਹੀ ਤੁਸੀਂ ਹਾਊਸ ਆਫ ਲਾਰਡਜ਼ ਵਿੱਚ ਆਪਣੇ ਆਸਣ ਨੂੰ ਸੁਸ਼ੋਭਿਤ ਕਰੋਗੇ, ਜਿੱਥੇ ਮਹਾਰਾਣੀ ਵੱਲੋਂ ਪੇਸ਼ ਕੀਤੇ ਗਏ ਇੱਕ ਬਿੱਲ ਉੱਤੇ ਕਈਆਂ ਹਫ਼ਤਿਆਂ ਤੋਂ ਬਹਿਸ ਹੋ ਰਹੀ ਹੈ। ਉਸ ਬਿੱਲ ਦਾ ਮਤਲਬ ਇਹ ਹੈ ਕਿ ਰਾਣੀ ਦੇ ਪਤੀ ਡਿਊਕ ਆਫ ਕੰਬਰਲੈਂਡ ਦੇ ਸਾਲਾਨਾ ਇਨਾਮਾਂ ਵਿੱਚ 1 ਲੱਖ ਪੌਂਡ ਦਾ ਵਾਧਾ ਕੀਤਾ ਜਾਵੇ। ਆਪ ਇਸ ਬਹਿਸ ਵਿੱਚ ਹਿੱਸਾ ਲੈ ਸਕੋਗੇ।" ਬਾਰਕਿਲਫੀਡਰੋ ਥੋੜ੍ਹਾ ਜਿਹਾ ਰੁਕ ਕੇ ਤੇ ਸਹਿਜ ਨਾਲ ਸਾਹ ਲੈ ਕੇ ਬੋਲਿਆ, "ਤਾਂ ਵੀ ਅਜੇ ਤੱਕ ਕੁਝ ਨਿਸ਼ਚਿਤ ਨਹੀਂ ਹੋਇਆ। ਜਦ ਤੀਕ ਆਪ ਪ੍ਰਵਾਨ ਨਹੀਂ ਕਰੋਗੇ, ਤਦ ਤੀਕ ਸਭ ਕੁਝ ਮਨਸੂਖ ਤੇ ਰੱਦ ਕੀਤਾ ਜਾ ਸਕਦਾ ਹੈ। ਮਾਈ ਲਾਰਡ, ਹੁਣ ਤੀਕ ਜੋ ਕੁਝ ਹੋ ਚੁੱਕਾ ਹੈ, ਇਹ ਸਭ ਕੁਝ ਗੁਪਤ ਰੱਖਿਆ ਗਿਆ ਹੈ। ਰਾਜਨੀਤਿਕ ਕਾਰਨਾਂ ਕਰਕੇ ਹੀ ਇਹ ਸਾਰਾ ਮਾਮਲਾ ਗੁਪਤ ਰੱਖਿਆ ਗਿਆ ਹੈ ਤੇ ਉਹ ਕਾਰਨ ਇਤਨੇ ਮਹੱਤਵਪੂਰਨ ਹਨ ਕਿ ਜਿਨ੍ਹਾਂ ਮੰਨੇ ਦੰਨੇ ਆਦਮੀਆਂ ਨੂੰ ਇਸ ਵੇਲੇ ਆਪ ਦੇ ਅਧਿਕਾਰਾਂ ਦਾ ਪਤਾ ਹੈ, ਜੇ ਰਾਜਨੀਤੀ ਉਹਨਾਂ ਨੂੰ ਭੁੱਲ ਜਾਣ ਦੀ ਆਗਿਆ ਦੇਵੇ, ਤਾਂ ਉਹ ਸਭ ਕੁਝ ਭੁੱਲ ਜਾਣਗੇ। ਜੋ ਅਜੇ ਹਨੇਰੇ ਵਿੱਚ ਹੈ, ਉਹ ਹਨੇਰੇ ਵਿੱਚ ਹੀ ਰਹਿ ਜਾਏਗਾ। ਆਪ ਨੂੰ ਮਿਟਾ ਦੇਣਾ ਸੁਖਾਲਾ ਹੈ, ਖਾਸ ਕਰਕੇ ਇਸ ਲਈ ਕਿ ਤੁਹਾਡਾ ਇੱਕ ਭਰਾ ਹੈ, ਉਹ ਤੁਹਾਡੇ ਪਿਤਾ ਦਾ ਤੇ ਇੱਕ ਗੈਰ ਤੀਵੀਂ ਦਾ ਪੁੱਤਰ ਹੈ। ਉਹ ਤੀਵੀਂ ਤੁਹਾਡੇ ਪਿਤਾ ਦੇ ਦੇਸ ਛੱਡਣ ਤੋਂ ਬਾਅਦ ਬਾਦਸ਼ਾਹ ਦੂਸਰੇ ਚਾਰਲਸ ਦੀ ਰਖੇਲੀ ਬਣ ਗਈ, ਜਿਸ ਦੀ ਵਜ੍ਹਾ ਕਰਕੇ ਤੁਹਾਡੇ ਉਸ ਭਰਾ ਨੂੰ ਰਾਜ ਦਰਬਾਰ ਵੱਲੋਂ ਉੱਚੇ ਅਹੁਦੇ ਤੇ ਤੁਹਾਡੇ ਪਿਤਾ ਦੀ ਸਾਰੀ ਜਾਇਦਾਦ, ਜਿਸ ਦੇ ਕਾਗਜ਼ਾਤ ਮੈਂ ਆਪ ਦੇ ਸਾਹਮਣੇ ਪੇਸ਼ ਕੀਤੇ ਹਨ, ਮਿਲ ਗਈ। ਪਰ ਅਸਲ ਵਿੱਚ ਇਹ ਸਭ ਕਾਸੇ ਦੇ ਮਾਲਕ ਤੁਸੀਂ ਹੋ, ਕਿਉਂਕਿ ਤੁਸੀਂ ਹੀ ਆਪਣੇ ਪਿਤਾ ਦੀ ਜਾਇਜ਼ ਸੰਤਾਨ ਹੋ। ਤੁਹਾਡੇ ਪਿਤਾ ਲਾਰਡ ਲੀਨਸ ਕਲੈਨ ਚਾਰਲੀ ਸ਼ਾਇਦ ਤੁਹਾਡੇ ਜਨਮ ਤੋਂ ਬਹੁਤ ਛੇਤੀ ਬਾਅਦ ਪਰਲੋਕ ਸਿਧਾਰ ਗਏ ਸਨ ਤੇ ਤੁਹਾਡੀ ਮਾਤਾ ਵੀ ਪ੍ਰਸੂਤ ਸਮੇਂ ਚੜ੍ਹਾਈ ਕਰ ਗਈ ਸੀ। ਇਸ ਤੋਂ ਅੱਗੇ ਆਪ ਦੇ ਨਾਲ ਜੋ ਵਾਪਰੀ, ਉਸ ਨੂੰ ਤੁਸੀਂ ਜਾਣਦੇ ਹੀ ਹੋ, ਅਥਵਾ ਉਸ ਬੋਤਲ ਵਿੱਚੋਂ ਨਿਕਲੇ ਪਰਚੇ ਦਾ ਮਜ਼ਮੂਨ ਤੁਸੀਂ ਸੁਣ ਚੁੱਕੇ ਹੋ। ਸੋ ਮਾਈ ਲਾਰਡ, ਲਾਰਡ ਡੇਵਿਡ ਦੇ ਕੁੱਲ ਅਖ਼ਤਿਆਰ ਖੋਹ ਕੇ ਮਹਾਰਾਣੀ ਨੇ ਆਪ ਦੀ ਭੇਟਾ ਕਰ ਦਿੱਤੇ ਹਨ। ਇਸ ਲਈ ਆਪ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਮੈਨੂੰ ਆਸ਼ਾ ਹੈ ਕਿ ਤੁਸੀਂ ਆਪਣੇ ਅਧਿਕਾਰਾਂ ਨੂੰ ਬੜੀ ਚੌਕਸੀ, ਸਿਆਣਪ ਤੇ ਦੂਰ ਅੰਦੇਸ਼ੀ ਨਾਲ ਸੰਭਾਲੋਗੇ ਤੇ ਮੇਰੀ ਤੁੱਛ ਸਲਾਹ, ਜੋ ਸਦਾ ਹੀ ਆਪ ਦੀ ਭਲਾਈ ਲਈ ਦਿਆਂਗਾ, ਨੂੰ ਹਮੇਸ਼ਾ ਆਦਰ ਨਾਲ ਕਬੂਲੋਗੇ। ਮਹਾਰਾਣੀ ਦੀ ਆਗਿਆ ਹੈ ਕਿ ਕੱਲ੍ਹ ਤੀਕ ਤੁਸੀਂ ਬਾਹਰ ਨਹੀਂ ਜਾ ਸਕਦੇ। ਕੱਲ੍ਹ ਸ਼ਾਹੀ ਗੱਡੀ ਵਿੱਚ ਬੈਠ ਕੇ ਤੁਸੀਂ ਹਾਊਸ ਆਫ਼ ਲਾਰਡਜ਼ ਵਿੱਚ ਜਾਓਗੇ। ਮਾਈ ਲਾਰਡ, ਤੁਸੀਂ ਇੰਗਲੈਂਡ ਦੇ ਪੀਅਰ ਬਣੋਗੇ। ਮਹਾਰਾਣੀ ਨੇ ਆਪ ਦੇ ਬਾਰੇ ਸੋਚ ਰੱਖਿਆ ਹੈ ਤੇ ਉਹ ਆਪ ਦਾ ਵਿਆਹ ਰਾਜ ਪਰਿਵਾਰ ਵਿੱਚ ਕਰਨਾ ਚਾਹੁੰਦੇ ਹਨ। ਸੋ ਲਾਰਡ ਫਰਮੈਨ ਕਲੈਨ ਚਾਰਲੀ, ਇਹੋ ਸਮਾਂ ਤੁਹਾਡੇ ਨਿਰਣੇ ਦਾ ਹੈ। ਕਿਸਮਤ ਇੱਕ ਬੂਹਾ ਬੰਦ ਕੀਤੇ ਬਿਨਾਂ ਦੂਸਰਾ ਬੂਹਾ ਨਹੀਂ ਖੋਲ੍ਹਦੀ ਹੁੰਦੀ। ਇੱਕ ਕਦਮ ਅੱਗੇ ਵਧਾਣ ਤੋਂ ਬਾਅਦ ਪਿਛਲਾ ਪੈਰ ਪੁੱਟਣਾ ਹੀ ਪੈਂਦਾ ਹੈ। ਮਾਈ ਲਾਰਡ, ਅੱਜ ਤੋਂ ਟੌਮ ਮਰ ਗਿਆ ਸਮਝੋ। ਟੌਮ ਸਿਰ ਤੋਂ ਪੈਰਾਂ ਤੀਕ ਕੰਬ ਗਿਆ। ਹਾਂ ਕਹਿ ਕੇ ਉਸ ਨੇ ਆਪਣੇ ਆਪ ਨੂੰ ਸੰਭਾਲਿਆ। ਬਾਰਕਿਲਫੀਡਰੋ ਨੇ ਝੁਕ ਕੇ ਸਲਾਮ ਕੀਤੀ ਤੇ ਫਿਰ ਉਹ ਪੌਂਡਾਂ ਵਾਲੀ ਪੇਟੀ ਚੁੱਕ ਕੇ ਉਰਸੁਜ਼ ਨੂੰ ਪਹੁੰਚਾਣ ਲਈ ਬਾਹਰ ਲੈ ਤੁਰਿਆ।